ਦਮੂ ਨਾ ਡਰਾਇੰਗ ਬਹੁਤ ਵਧੀਆ ਕਰਦੀ ਹੈ ਤੇ ਫਤਿਹ ਨੂੰ ਨਾ ਕੁਝ ਐਕਟੀਵਿਟੀਜ਼ ਮਿਲੀਆਂ ਹੋਈਆਂ, ਮੈਂ ਸੋਚਿਆ ਚਲ ਡਰਾਇੰਗ ਵਾਲੀਆਂ ਆਪਾਂ ਦਮਨ ਤੋਂ ਕਰਵਾਉਂਦੇ ਹਾਂ। ਤੇ ਹੁਣ ਦਮਨ ਬਣਾ ਰਹੀ ਹੈ, ਫਾਈਵ ਸੈਂਸ ਆਰਗਨਸ ਦਿੱਤੇ ਹੋਏ ਆ, ਉਹਨਾਂ ਦੀ ਡਾਇਗਰਾਮਸ ਬਣਾਉਣੀਆਂ। ਤੇ ਦਮਨ ਨੂੰ ਮੈਂ ਕਿਹਾ, ਦਮਨ ਬਾਕੀ ਤਾਂ ਸਾਰਾ ਕੁਝ ਉਹ ਕਰ ਰਹੀ, ਨੋਜ਼ ਆਪਣੇ ਵਰਗੀ ਨਾ ਬਣਾ।
ਗਲਤ ਗੱਲ ਹੈ ਇਹ।
ਗਲਤ ਗੱਲ ਹੈ ਇਹ।
ਮੈਂ ਬਣਾ ਵੀ ਰਹੀ ਹਾਂ, ਤੁਸੀਂ ਮਜ਼ਾਕ ਉਡਾ ਰਹੇ ਹੋ।
ਮੈਂ ਮਜ਼ਾਕ ਥੋੜਾ ਕਰ ਰਹੀ, ਮੈਂ ਐਪਰੀਸ਼ੀਏਟ ਕਰ ਰਹੀ ਹਾਂ ਕਿ ਦਮਨ ਬਹੁਤ ਸੋਹਣਾ ਕੰਮ ਕਰਦੀ ਹੈ, ਡਰਾਇੰਗ ਬਹੁਤ ਸੋਹਣੀ ਕਰਦੀ ਹੈ ਦਮੂ, ਹੈ ਦਮੂ?
ਹਮ ਬਟ ਹੁਣ ਤਾਂ ਸਾਰੇ ਉਹ ਟੈਲੈਂਟ ਜਿਹਾ ਮੁੱਕ ਗਿਆ।
ਬਟ ਜੋ ਵੈਸੇ ਟੈਲੈਂਟ ਹੋਣਾ ਚਾਹੀਦਾ ਉਹਦੇ 'ਚ ਹੀ ਕੰਮ ਕਰਨਾ ਚਾਹੀਦਾ। ਆਪਣੇ ਇੰਡੀਆ 'ਚ ਉਰੇ ਪਾਗਲ ਕਰ ਦਿੰਦੇ ਨੇ ਕਿਤਾਬਾਂ ਪੜ੍ਹਾ ਪੜ੍ਹਾ ਕੇ। ਉਹ ਵੀ ਪਹਿਲਾਂ ਵੀ ਬਹੁਤ ਵਾਰੀ ਕਿਹਾ, ਸਾਈਨ ਥੀਟਾ ਕੋਸ ਥੀਟਾ ਕਿਤੇ ਨਹੀਂ ਕੰਮ ਆਉਣਾ ਹੈਗਾ, ਹਿਸਟਰੀ ਕਿਤੇ ਨਹੀਂ ਕੰਮ ਆਉਣੀ ਹੈਗੀ।
ਹੋਰ
ਜਸਟ ਨੌਲੇਜ ਹੋਣੀ ਚਾਹੀਦੀ ਆਪਾਂ ਨੂੰ ਇਹਨਾਂ ਚੀਜ਼ਾਂ ਦੀ, ਹਿਸਟਰੀ ਬਾਰੇ ਆਪਣਾ ਪਤਾ ਹੋਣਾ ਚਾਹੀਦਾ ਸਾਡਾ ਕੀ ਇਤਿਹਾਸ ਹੈ। ਬਾਕੀ ਇੰਨਾ ਸੀਰੀਅਸ ਨਹੀਂ ਲੈਣਾ ਚਾਹੀਦਾ।
ਕਿਤੇ ਆ ਲੋਕ ਪੜ੍ਹਨਾ ਹੀ ਛੱਡ ਦੇਣਾ ਸੁਣ ਕੇ।
ਨਹੀਂ, ਉਹ ਤਾਂ ਪੜ੍ਹਨਾ ਤਾਂ ਪੈਣਾ ਹੀ ਹੈ, ਤਾਂ ਆਪਣਾ ਐਜੂਕੇਸ਼ਨ ਸਿਸਟਮ ਹੀ ਇੱਦਾਂ ਦਾ ਕਿ ਪੜ੍ਹਨਾ ਪੈਣਾ ਹੀ ਆਪਾਂ ਨੂੰ। ਬਿਨਾਂ ਉਹਦੇ ਤੋਂ ਆਉ- ਆਉਣਾ ਜਾਣਾ ਤਾਂ ਠੀਕ ਹੈ, ਉਹ ਤਾਂ ਹੈਗਾ ਹੀ ਹੈਗਾ, ਪਰ ਬਿਨਾਂ ਡਿਗਰੀਆਂ ਤੋਂ, ਬਿਨਾਂ ਸਰਟੀਫਿਕੇਟਾਂ ਤੋਂ ਕਿਸੇ ਨੇ ਨੌਕਰੀ ਨਹੀਂ ਦੇਣੀ ਇੱਧਰ, ਹਨਾ ਦਮੂ?
ਹਮ
ਤੇ ਦਮਨ ਇੱਕ ਮਿੰਟ ਥੋੜਾ ਜਿਹਾ ਪਲੀਜ਼ ਸ਼ੋਅ ਕਰੋ, ਦਮਨ ਦੀ ਆਈਜ਼ ਬਣੀ ਦੇਖੋ, ਤੁਸੀਂ ਖੁਦ ਹੀ ਸਮਝ ਜਾਓਗੇ ਕਿ ਦਮੂ ਡਰਾਇੰਗ ਨਹੀਂ ਨਹੀਂ ਸੋਹਣੀ ਬਣੀ ਹੈ।
ਇਹ ਸੋਹਣੀ ਨਹੀਂ ਬਣੀ।
Show me, show me, stand up, just see.
ਖੜ ਜੋ।
ਮੈਂ ਫੋਕਸ ਮਾਰਦੀ ਹਾਂ, ਇਹ ਦੇਖੋ, ਬਹੁਤ ਸੋਹਣੀ ਡਰਾਇੰਗ ਕਰਦੀ ਹੈ ਦਮਨ। This is the tongue.
Tongue.
Okay, this is the tongue ਜਿਹੜੀ ਬਹੁਤ ਸੋਚ ਸਮਝ ਕੇ ਚਲਾਣੀ ਪੈਂਦੀ ਆ, ਹਨਾ ਦਮਨ?
ਇਹ ਬਹੁਤ ਪੌੜੇ ਪਵਾ ਸਕਦੀ ਹੈ।
ਨਹੀਂ ਤਾਂ ਬਹੁਤ ਪੁਆੜੇ ਪਵਾਉਂਦੀ ਹੈ ਇਹ, ਮਿੰਟਾਂ 'ਚ ਰਿਸ਼ਤੇ ਤੁੜਾ ਦੂਗੀ ਇਹ। ਦੋ ਜਾਣਕਾਰੀ ਕਿਉਂ?
ਇਹ
ਪਰਨੀਤ ਜਾਣਕਾਰੀ ਦੇ ਰਿਹਾ ਕਿ YouTube ਤੋਂ ਤੁਸੀਂ ਕਿੱਦਾਂ ਪੈਸਾ ਕਮਾ ਸਕਦੇ ਹੋ, ਤੇ ਹੁਣ ਚੁੱਪ ਕਰ ਗਿਆ, ਮੈਂ ਵੀਡੀਓ ਬਣਾਉਣ ਲੱਗੀ।
ਗਾਇਸ, ਅਸੀਂ ਘੋਂਸਲੇ ਚਾਹ
ਇੱਧਰ ਸ਼ੂਟਰ, ਹਾਂਜੀ।
ਤੇ ਫਤਿਹ ਇੱਕਦਮ ਉਹ ਹੋ ਗਿਆ, ਸਰਪ੍ਰਾਈਜ਼ ਹੋ ਗਿਆ ਇੱਕਦਮ ਵੀ ਪਤਾ ਨਹੀਂ ਕੀ ਹੋ ਗਿਆ ਨਾ। ਤੇ ਇਧਰ ਪਰਨੀਤ ਨੇ ਪੰਨਿਆ ਪਟਕਾ।
ਆ ਕਿਵੇਂ ਦਾ ਲੱਗ ਰਿਹਾ ਅਮਨ? ਕੁਲਿੰਦਰ ਭਾਜੀ ਲੱਗਣ ਦੇ ਸੇਮ।
ਹੋਈ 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 ਹੋਈ।
ਕੁਲਿੰਦਰ ਭਾਜੀ ਜਦੋਂ ਪਟਕਾ ਬੰਨ੍ਹਦੇ ਇਹੋ ਜਿਹਾ ਲੱਗਦੇ ਹੁੰਦੇ ਸੀ।
ਕੁਲਵਿੰਦਰ ਭਾਜੀ ਦਾ ਬੇਟਾ ਹੈ।
ਪਾਪਾ ਵਰਗੇ ਬਥੇਰੇ ਫਿਰਦੇ ਬਾਜ਼ਾਰ 'ਚ।
ਹਾਂ,
ਤੂੰ ਅਮਨ ਮੇਰੀ ਬੇਇੱਜ਼ਤੀ ਕਰਨ 'ਚ ਕਸਰ ਨਾ ਛੱਡਿਆ ਕਰ।
ਉਹਦਾ
ਤੂੰ ਬੇਇੱਜ਼ਤੀ ਵਾਲੀ ਕਿਹੜੀ ਗੱਲ ਹੈ?
ਕਿਉਂ, ਇਹਦੇ ਚ ਸਰਦਾਰੀ ਵਾਲੀ ਗੱਲ ਏ।
ਉਮਰ ਦੇ ਹਿਸਾਬ ਨਾਲ ਹੀ ਸੀ ਬੰਦਾ ਹੁੰਦਾ।
ਲੈ, ਅਸੀਂ ਅਮਨ ਦੀ
ਫਿਰ ਤੂੰ ਇਹ ਗੱਲ ਕਹਿਣੀ
ਹੁਣ
ਬੇਇੱਜ਼ਤੀ ਕਰ।
ਕਹਿਣੀ ਕਹਿਣੀ ਨਹੀਂ।
ਮੈਂ ਨਹੀਂ, ਹੁਣ ਮੈਂ ਜਦੋਂ ਜੰਮਦੀ ਆ ਤੇ ਉਦੋਂ ਮੈਂ ਜੂੜਾ ਥੋੜੀ ਕਰਦੀ ਆ, ਮੈਂ ਦੋ ਗੁੱਤਾਂ ਕਰਦੀ, ਮੈਂ ਇੱਕ ਵੀ ਕੀਤੀ, ਮੈਂ
ਇਹ
ਹਾਂ,
ਮੀਡੀਅਮ ਵੀ ਕੀਤੀਆਂ, ਇਹ ਥੋੜੀ ਹੁੰਦਾ ਹੁੰਦਾ ਹੁਣ।
ਤੇ ਇਹ ਗੱਲ ਥੋੜੀ ਕਰਨੀ ਹੈ।
ਹੁਣ ਤੁਹਾਨੂੰ ਹੁਣ ਮੇਰੇ ਵਰਗੀ ਨਹੀਂ ਲੱਭਦੀ ਬਾਜ਼ਾਰ 'ਚ, ਤਾਂ ਮੇਰਾ ਕੀ ਕਸੂਰ ਹੈ?
ਅੱਛਾ, ਕੋਈ ਨਾ, ਮੈਂ ਤੇਰੇ ਵਰਗੀ ਦਿਖਾਊਂਗਾ।
ਕਦੀ ਕਦੀ ਸਾਡੇ ਵਾਲ ਏਦਾਂ ਕਰਦੇ ਨੇ।
ਚੱਲ ਕੋਈ ਨੀ, ਦਿਖਾਇਓ ਫਿਰ।
ਤੁਹਾਡਾ ਕਸੂਰ ਹੈ, ਤੁਸੀਂ ਐਸਾ ਨਹੀਂ ਕਰਦੇ, ਪਾਪਾ ਨੂੰ ਕੁਝ ਰਹਿਣ ਨਹੀਂ ਦਿੰਦੇ।
ਹਾਂ, ਸਾਡਾ ਜ਼ਿਲ੍ਹਾ ਸੰਗਰੂਰ ਹੈ। ਪਾਪਾ ਪਤਾ ਐਦਾਂ ਦੇ ਪਾਪਾ ਵਰਗੇ ਨਾ ਇੰਨੇ ਬਾਜ਼ਾਰ 'ਚ ਮੁੰਡੇ ਫਿਰ ਜਦੋਂ ਲੰਘਦੇ, ਮੈਂ ਸੁਨਾਮ 'ਚ ਵਾਧੂ ਭਟਕਿਆ, ਮੈਂ ਕੁੰਦਰ ਕਹੂੰਗੀ ਉਹ ਜਾਂਦਾ ਕੁੰਦਰ, ਉਹ ਜਾਂਦਾ ਕੁੰਦਰ।
ਸੁਨਾਮ ਚ
ਦੇਖਦੇ ਫੇਰ ਮਜ਼ਾਕ।
ਲੈ
ਲੈ,
ਲੈ ਤੁਸੀਂ ਮਜ਼ਾਕ ਉਡਾ ਲਓ।
ਮਜ਼ਾਕ ਤੁਸੀਂ ਤਾਂ ਤੁਹਾਡਾ ਬਣਾ ਰਹੇ ਆ ਵੀ ਤੁਸੀਂ ਵਿਆਹ ਤੋਂ ਬਾਅਦ ਵੀ ਪਟਕਾ ਬੰਨ੍ਹਦੇ ਸੀ।
ਦੋਵਾਂ ਦੇ
ਵਿਆਹ ਤੋਂ ਬਾਅਦ ਨਹੀਂ ਨਾ ਚੰਗਾ
ਉਹ ਕਿਵੇਂ ਦੀ
ਹਾਂ,
ਲੱਗਦਾ ਹੈਗਾ ਫਿਰ ਜਵਾਈ ਭਾਈ ਪਟਕਾ ਬੰਨ ਕੇ ਆਵੇ।
ਦੀ ਦੀ ਸਿੱਕੀ ਤਾਂ
ਹਰੇਕ ਚੀਜ਼ ਉਮਰ ਦੇ ਹਿਸਾਬ ਨਾਲ ਸਹੀ ਲੱਗਦੀ ਹੈ।
ਤੇ ਮੈਂ ਹੁਣ ਕਿੱਦਣ ਪਟ ਪਟਕਾ ਬੰਨ੍ਹ ਕੇ ਗਿਆ ਪਹਿਲਾਂ ਮੈਨੂੰ ਮੈਂ ਦੱਸ।
ਵੀਰੇ ਇੱਧਰ ਫੋਰ ਟੈਨ ਮੋਤ ਫੋਰ ਟੈਨ
ਕਿਉਂ ਬੰਨ ਕੇ ਪਹਿਲਾਂ ਪਹਿਲਾਂ ਕਹਿੰਦਾ ਹੈਗਾ ਡੈਡੀ ਜੇ ਨਾ ਕਹਿੰਦੇ ਤਾਂ ਤੁਸੀਂ ਤਾਂ ਪਟਕਾ ਹੀ ਬੰਨ੍ਹ ਕੇ ਜਾਈ ਜਾਣਾ ਸੀ।
ਏਦਾਂ ਨਹੀਂ।
ਹਾਏ, ਪਰਨੀਤ ਨੂੰ ਕੌਣ ਕਹਿੰਦਾ ਹੋਣਾ ਵੀ ਇਹ ਨਾਈਨਥ ਚ ਆ ਯਾਰ। ਸਾਡੇ ਸਾਡੇ ਸਕੂਲ ਚ ਪਰਨੀਤ ਨਾਈਨਥ ਕਲਾਸ ਤੇ ਮੇਰੇ ਸਟੂਡੈਂਟ ਏਡੇ ਏਡੇ ਵੱਡੇ ਨੇ। ਕਈ ਤਾਂ ਮੈਂ ਖੜੀ ਹੁੰਦੀ ਨਾ, ਮੇਰੇ ਤੋਂ ਵੀ ਲੰਬੇ ਲੱਗਦੇ।
ਦਾੜੀਆਂ ਵਾਲੇ ਨੇ।
ਮੈਂ ਉਹਨਾਂ ਨੂੰ ਕਹਾਂਗੀ ਏਡੇ ਏਡੇ ਲੰਬੇ।
ਇੱਕ ਅੱਜ ਇੱਕ ਅੱਜ ਨਾ ਗੁੜੀਆ ਉਰੇ ਆਪਣੇ ਆ ਉਹ ਕਰਨ ਆਈ, ਪੌ- ਜੀਰੀ ਲਾਉਣ ਵਾਸਤੇ ਆਈ ਸੀਗੀ।
ਤੂੰ ਤਾਂ ਮੇਰਾ ਭਾਈ ਛੋਟਾ ਹੀ ਲੈ
ਹੂੰ।
ਤੇ ਉਹ ਦੇਖੀ ਮਦਰੀ ਇਹ ਅ, ਪਰਨੀਤ ਜਿੰਨੀ ਹਾਈਟ ਹੋ ਗਈ ਮੇਰੇ ਖਿਆਲ ਉਹਦੀ। ਤੇ ਉਹ ਮੈਂ ਪੁੱਛਿਆ, ਪੁੱਤ ਕਿਹੜੀ ਕਲਾਸ 'ਚ ਹੈ? ਕਹਿੰਦੀ ਪਲੱਸ ਵਨ 'ਚ। ਮੈਂ ਕਿਹਾ ਤੂੰ ਤਾਂ ਛੋਟੀ ਜਿਹੀ ਲੱਗਦੀ ਐ, ਲੱਗਦਾ ਜਿਵੇਂ ਸੱਤਵੀਂ ਅੱਠਵੀਂ 'ਚ ਪੜ੍ਹਦੀ ਹੋਏਗੀ।
ਹੂੰ।
ਤੇ ਮੈਂ ਇਹੀ ਦੇਖ ਰਿਹਾ ਵੀ ਮੈਂ ਕਿਹਾ ਬੱਚਿਆਂ ਦੇ ਅੱਜ ਕੱਲ੍ਹ ਅਬਿਲਿਟੀ ਇਹੋ ਜਿਹੀ ਹੈ।
ਨਹੀਂ, ਕੁੜੀਆਂ ਤੇ ਭਾਜੀ ਅੱਜ ਕੱਲ ਹੈ ਨਹੀਂ ਇੰਨੀ ਹਾਈਟ ਵਾਲੀਆਂ,
ਹੂੰ
ਆ ਇੱਕੋ ਹੀ ਆ ਆਹ।
ਪਰ ਮੁੰਡੇ ਤਾਂ ਫਿਰ ਵੀ ਹੈਗੇ ਨੇ ਕਾਫੀ ਹਾਈਟ ਵਾਲੇ।
ਨਹੀਂ ਆ ਬਸ।
ਆਹ ਦਬੜੂ ਹੈਗਾ ਆਪਣਾ, ਦਬੜੂ ਲੱਗਦਾ ਆਪਣਾ ਪਲੱਸ ਟੂ ਦਾ ਬੱਚਾ ਹਨਾ। ਦਬੜੂ, ਦਬੜੂ ਭੋਲਾ ਬਣ ਗਿਆ।
ਇੱਧਰ ਮੈਂ ਪਲੱਸ ਟੂ ਚ
ਹੂੰ ਹੂੰ।
ਤੂੰ ਤੇ ਸਾਰਿਆਂ ਦਾ ਬਾਪੂ ਐ।
ਲੈ ਯਾਰ, ਮੈਂ ਉਹਨਾਂ ਦਾ ਕੀ ਕਰਨਾ ਯਾਰ।
ਤੇ ਮੈਂ ਚੰਗੀ ਗੱਲ ਕਹੀ ਤੇ ਸਾਰਿਆਂ ਦੇ ਬਾਪੂ ਹੋ। ਮੁਆ।
ਮੈਂ ਤੈਨੂੰ ਕਿਸੇ ਨਾਲ ਰਹਿ ਸਕਦੀ ਹੈ।
ਲੈ, ਮੂੰਹ ਛੋਟਾ ਲੱਗਣ ਲੱਗ ਗਿਆ ਨੀਚੇ ਦਾ ਪਟਕਾ
ਹੁਣ ਮੈਂ
ਕੱਲਾ ਵੀਡੀਓ ਭੇਜਦਾ ਮੈਨੂੰ ਭੇਜਿਆ ਚੰਗਾ।
ਬੰਨ।
ਹੁਣ ਮੈਂ
ਲਾ ਭਾਜੀ ਭੇਜਿਓ ਨਾ, ਹੁਣ ਤੁਹਾਡੀ ਬੇਇੱਜ਼ਤੀ ਕਰਕੇ ਜੀ।
ਪਾਲਾ।
ਹਾਂ, ਬਿਸਤੀ ਖਰਾਬ ਕਰਤੀ ਮੇਰੀ ਅਮਨ ਨੇ।
ਹੁਣ ਬਦਲਾ ਲੈ ਲਓ ਭਾਜੀ ਆਪਣਾ ਤੁਸੀਂ।
ਹੂੰ, ਬਿਸਤੀ ਖਰਾਬ ਕਰਤੀ ਅਮਨ ਨੇ ਮੇਰੀ।
ਬਿਸਤੀ ਖਰਾਬ, ਬਿਸਤੀ ਖਰਾਬ ਹੀ ਹੁੰਦੀ ਹੁੰਦੀ ਆ।
ਹਾਂ, ਬੇਇੱਜ਼ਤੀ ਖਰਾਬ ਹੁੰਦੀ ਹੁੰਦੀ ਹੈ। ਦਮੂ ਨੂੰ ਮੈਂ ਕਿਹਾ, ਦਮੂ ਦਮੂ, ਓ ਮਾਈ ਗੋਡ, ਤੂੰ ਕਿਤਨੀ ਕਾਲੀ ਲੱਗ ਰਹੀ ਹੈ ਰੇ।
ਬਸ ਫਿਰ ਰਹਿੰਦਾ ਯਾਰ ਮਾਸੀ।
ਦਮੂ ਨੂੰ ਪਤਾ ਕੀ ਹੈ, ਦਮੂ ਨੂੰ ਪੀ ਲਿਆ ਸੋਡਾ ਜ਼ਿਆਦਾ। ਮਾਚੀ ਤੂੰ ਹੀ ਪਿਆ ਤਾਂ ਤੂੰ ਹੀ ਪਿਆ ਤਾਂ ਵੀ ਮੈਂ ਤੈਨੂੰ ਦੱਸ ਫੜ ਕੇ ਸੋਡਾ ਪਿਆ ਤੈਨੂੰ ਮੈਂ ਪੀ ਕੇ ਹੁਣ ਦੋ ਗਲਾਸ।
Please please don't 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 don't.
ਹੁਣ ਕਹਿੰਦੀ ਹੈ ਮਾਸੀ ਮੈਨੂੰ ਨਾ ਹੈ ਦਾਲ ਦਾਲ ਖਰਾਬ ਹੋ ਗਈ ਹੈ ਨਾ।
ਹਾਏ, ਆ ਕੀ ਹੋ ਗਿਆ ਦਾਲ ਨੂੰ ਮਾਸੀ? ਲਾਲ ਲਾਲ।
ਦਮੂ ਕਹਿੰਦੀ- ਦਮੂ ਨਾ ਵਿੱਚ ਹਲਦੀ ਦਾ ਰੰਗ ਵੇਖ ਕੇ ਡਰ ਗਈ, ਕਹਿੰਦੀ ਮਾਸੀ ਆ ਕੀ ਹੋ ਗਿਆ, ਦਾਲ ਖਰਾਬ ਹੋ ਗਈ। ਤੇ ਦਮੂ ਕਹਿੰਦੀ ਮੈਂ ਕਾਲੀ ਲੱਗ ਰਹੀ ਹਾਂ। ਲੈ ਦੱਸ, ਕਾਲੇ ਬੰਦੇ ਨਹੀਂ ਹੁੰਦੇ ਹੈਂ ਦਮੂ? ਇਹ ਕੀ ਹੋ ਰਿਹਾ?
ਮੈਂ ਉਹ ਵਾਲੀ ਕਾਲੀ ਲੱਗ ਰਹੀ ਆ, ਮੈਂ ਗੰਦੀ ਕਾਲੀ ਲੱਗ ਰਹੀ ਜਿਵੇਂ ਨਾਤੀ ਧੋਤੀ ਨਹੀਂ।
ਨਹੀਂ, ਗੰਦੀ ਕਾਲੀ ਨੀ, ਤੇਰੇ ਹੱਥ ਕਿੰਨੇ ਗੋਰੇ ਲੱਗ ਰਿਹਾ ਸੱਚੀ ਦਮੂ।
ਬਸ ਰਹਿ ਬੰਦ ਕਰੋ।
ਨਹੀਂ ਹੈ, ਮੇਰਾ ਦਿਲ ਕਰਦਾ।
ਪਤਾ ਚਾਰ ਦਿਨ ਰਹਿ ਗਏ ਸਕੂਲ ਜਾਣ ਚ, ਕਿਵੇਂ ਦਾ ਲੱਗ ਰਿਹਾ?
ਹਾਏ ਹਾਏ,
ਆਏ ਹਾਏ, ਫਤਿਹ ਦੇ ਨਾਲ ਦੀ ਨਾਲ ਮੂਡ ਖਰਾਬ।
ਕਹਿੰਦਾ
ਆਏ ਆਏ
ਉਹ ਤਾਂ ਲੱਗੂਗਾ ਹੀ ਅੰਮਾ, ਉਹ ਤਾਂ ਲੱਗੂਗਾ,
ਹੈ, ਉਹਦਾ ਲੱਗੂਗਾ ਹਾਂ ਸਕੂਲ ਜਾਣ ਨੂੰ ਜੀ ਨਹੀਂ ਨਾ ਕਰ ਰਿਹਾ। ਚਲੋ ਜੀ, ਸਾਡੇ ਤਾਂ ਇੱਧਰ ਜੀ ਸਾਰਿਆਂ ਦੇ ਲੱਗ ਗਈ ਤੇ ਇੱਥੇ ਅਜੇ ਲੱਗ ਰਹੀ ਹੈ। ਦੇਖੋ ਸਾਰਿਆਂ ਨੇ, ਅਮਨ ਇਹਨਾਂ ਦਾ ਤਾਂ ਲੱਕ ਕਿੰਨਾ ਦੁਖਦਾ ਹੋਣਾ ਰਾਤੀ ਜਾ ਕੇ।
ਵਧੀਆ ਫਿੱਟ ਵੀ ਵਿਚਾਰੇ, ਇਹਨਾਂ ਨੂੰ ਰੋਟੀ ਕੜਾਹ ਵਰਗੀ ਲੱਗਦੀ ਨੀ ਰਾਤ ਨੂੰ, ਭਾਵੇਂ ਚਾਰ ਨਾਲ ਹੀ ਖਾ ਲੈਣ। ਆਪਣੇ ਵਰਗੇ ਸਬਜ਼ੀਆਂ ਨਾਲ ਖਾ ਕੇ ਵੀ ਨਖਰੇ ਕਰਦੇ ਨੇ ਫਿਰ।
ਸਹੀ ਗੱਲ, ਇਹ ਤਾਂ ਹੈਗਾ। ਤੇ ਅਮਨ ਨੂੰ ਕੋਠੇ ਤੇ ਲੈ ਕੇ ਆਈ ਬਹਿਨੇ ਤੇ ਅਮਨ ਨਾਲ ਆਪਣਾ ਚੁੰਨੀਆਂ ਵੀ। ਅਮਨ ਇਹ ਛੋਟੀ ਕੈਂਚੀ ਹੁੰਦੀ ਜਿਹਨਾਂ ਧਾਗੇ ਕੱਟਦੇ ਮੈਨੂੰ ਲੱਗਦਾ।
ਇਹ ਵੀ ਛੋਟੀ ਹੈ, ਕਿਹੜਾ ਗਾਂ ਵੱਡੀ ਹੈ?
ਨਹੀਂ, ਇਹ ਤਾਂ ਵੱਡੀ ਏ।
ਤਾਂ ਫਿਰ ਧਾਗੇ ਤਾਂ ਕੱਟਣ ਹੀ ਨਹੀਂ ਨਾ।
ਉਹ ਦੇਖਿਆ ਆਪਣੇ ਵਰਕਰਾਂ ਨੇ ਨਿੱਕੀ ਜਿਹੀ ਕੈਂਚੀ ਫੜੀ ਹੁੰਦੀ ਬਿਲਕੁਲ ਜਮਾ, ਜਿਹਦੇ ਨਾਲ ਕੱਟ ਵਰਕ ਵਾਲਾ ਵੀ ਕੱਟਦੇ ਨੇ ਨਾ ਕੱਪੜਾ, ਉਹਨਾਂ ਨੇ ਕਿਹਾ ਹੂੰ ਜਬ ਜਮਾ ਨਿੱਕੀ ਜਿਹੀ ਕੈਂਚੀ ਹੁੰਦੀ ਹੈ, ਇਹਦੇ ਨਾਲ ਉਹ ਕਰਦੇ ਨੇ।
ਉਹਨਾਂ ਨੂੰ ਕਹਿੰਦੀ ਲਿਆ ਕੇ ਦੇਣ। ਹੂੰ, ਉਹ ਤਾਂ ਜਮੀ ਛੋਟੀ ਹੁੰਦੀ ਹੈ।
ਫਤਿਹ ਨੇ ਪਤਾ ਨਹੀਂ ਕਿਹੜੀ ਟਰੈਕਟਰਾਂ ਦਾ ਬਹੁਤ ਸ਼ੌਂਕ ਆ, ਗੇਮ ਵੀ ਟਰੈਕਟਰ ਵਾਲੀ ਪਾ ਰੱਖੀ ਹੈ। ਹੈ ਫਤਿਹ,
ਉਹ ਤਾਂ ਹੋਊਗਾ ਹੀ ਟਰੈਕਟਰ ਦਾ ਸ਼ੌਂਕ।
ਕੀ ਹੋਊਗਾ ਜੀ? ਅੱਛਾ ਜੀ,
ਹਾਂਜੀ,
ਲਓ ਜੀ, ਡੇ ਹੋ ਗਿਆ ਨੈਕਸਟ ਡੇ। ਕੀ ਅੱਜ? ਅੱਜ ਹੈਗਾ ਡੇ ਮੰਡੇ ਤੇ ਕੱਲ ਫਾਈਨਲੀ ਉਹ ਦਿਨ ਆ ਗਿਆ ਜਦੋਂ ਅਸੀਂ ਜਾਣਾ school. So I am happy ਕਿ ਰੂਟੀਨ ਸ਼ੁਰੂ ਹੋਵੇ ਆਪਣੀ ਫੇਰ। ਬਟ ਇੱਕ ਥੋੜਾ ਜਿਹਾ ਹੈ ਕਿ ਸਾਡੀ ਇੱਕ ਸਹੇਲੀ ਦਾ ਆ ਗਿਆ ਕੈਨੇਡਾ ਦਾ ਵੀਜ਼ਾ, ਉਹਨਾਂ ਨੇ ਵਰਕ ਪਰਮਿਟ ਅਪਲਾਈ ਕੀਤਾ ਸੀਗਾ ਤੇ ਉਹਨੇ ਕੱਲ ਜਾਣਾ ਆ, ਤੇ ਆ ਛੁੱਟੀਆਂ ਦੇ ਚੱਕਰ 'ਚ ਅਸੀਂ ਉਹਨੂੰ ਮਿਲ ਨਹੀਂ ਪਾਏ ਹੈਗੇ।
ਮੰਮਾ, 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 ਸਾਡੇ ਸਕੂਲ ਦਾ, ਸਾਡੇ ਸਕੂਲ ਦੇ ਮੈਡਮ ਦਾ।
ਹਾਂਜੀ ਹਾਂਜੀ, ਤੇ ਆ ਛੁੱਟੀਆਂ ਦੇ ਚੱਕਰ 'ਚ ਅਸੀਂ ਉਹਨਾਂ ਨੂੰ ਮਿਲ ਨਹੀਂ ਪਾਏ। ਕੁਝ ਜਲਦੀ ਜਲਦੀ ਹੋਇਆ ਸਾਨੂੰ ਵੀ, ਅਸੀਂ ਗੱਲ ਕਰਦੇ ਪਏ ਸੀ ਉਦੋਂ ਹੀ ਪਤਾ ਲੱਗਿਆ ਕਿ ਉਹ ਕਹਿੰਦੇ ਮੈਂ ਪੱਚੀ ਨੂੰ ਜਾਣਾ ਆ। ਪਲਾਨ ਤੇ ਕੀਤਾ ਸੀਗਾ, ਬਟ ਉਹੀ ਘਰਾਂ 'ਚ ਤੁਹਾਨੂੰ ਪਤਾ ਕਿਸੇ ਕੋਲੋਂ ਵੀ ਨਹੀਂ ਨਿਕਲਿਆ ਜਾਂਦਾ ਹੈਗਾ। ਸੋ ਚਲੋ ਕੋਈ ਗੱਲ ਨਹੀਂ, ਜ਼ਿੰਦਗੀ 'ਚ ਕਦੀ ਫੇਰ ਕਿਤੇ ਮੁਲਾਕਾਤ ਹੋਊਗੀ। ਬਟ ਅਸੀਂ ਹੈਪੀ ਹਾਂ ਕਿ ਚਲੋ ਉਹਨਾਂ ਦਾ ਵੀਜ਼ਾ ਆ ਗਿਆ। ਜਦੋਂ ਆਪਣੀ ਜ਼ਿੰਦਗੀ 'ਚ ਕੋਈ ਸੈੱਟ ਹੁੰਦਾ ਤਾਂ ਬਹੁਤ ਵਧੀਆ ਲੱਗਦਾ ਆ। ਤੇ ਹੁਣ ਕੱਲ ਤੋਂ ਆਪਣੀ ਫੇਰ ਉਹੀ ਰੂਟੀਨ ਸ਼ੁਰੂ ਜੀ, ਸਕੂਲ ਚੱਲੇ ਆ, ਸਕੂਲ ਤੋਂ ਆ ਗਏ, ਐਂ ਕਰਨ ਲੱਗੇ, ਉਹ ਕਰਨ ਲੱਗੇ, <laughs> ਵਾਰ-ਵਾਰ ਫੇਰ ਉਹੀ ਚੀਜ਼ਾਂ। ਬਟ ਹਾਂ, ਇਹ ਹੈਗਾ ਕਿ ਰੂਟੀਨ ਜਦੋਂ ਸੈੱਟ ਹੋ ਜਾਂਦੀ ਹੈ ਨਾ, ਸਾਰਾ ਕੁਝ ਵਧੀਆ ਚੱਲਦਾ। ਨਹੀਂ ਤਾਂ ਹੁਣ ਤੁਹਾਡੇ ਸਾਹਮਣੇ ਛੁੱਟੀਆਂ ਨੇ, ਸਵੇਰੇ ਲੇਟ ਉੱਠੇ, ਕੰਮ ਲੇਟ, ਮਤਲਬ ਸਾਰਾ ਕੁਝ ਲੇਟ ਲੇਟ ਹੋਈ ਜਾਂਦਾ, ਤਾਂ ਨਾ ਫਰਸਟ੍ਰੇਸ਼ਨ ਜੀ ਹੋ ਜਾਂਦੀ ਹੈ ਫਿਰ। ਤੇ ਹੁਣ ਉਹ ਚੀਜ਼ ਜਿਹੜੀ ਹੈਗੀ ਆ ਉਹ ਖਤਮ ਹੋ ਜਾਊਗੀ। ਦੰਬੂ ਦੰਬੂ ਨੂੰ ਮੈਂ ਕਹਿ ਰਿਹਾ ਵਾਂ ਉੱਠ, ਕਿਉਂਕਿ ਫਤਿਹ ਨੇ ਚਾਦਰ ਤੇ ਕੁਝ ਡੋਲਤਾ ਸੀਗਾ ਤੇ ਉਹ ਬੈੱਡ ਸ਼ੀਟ ਹੁਣ ਚੇਂਜ ਕਰਨੀ ਹੈ ਤੇ ਦੰਬੂ ਉੱਠਣ ਨਹੀਂ ਦਿਆ। ਦੰਬੂ ਮੂੰਹ ਅੱਗੇ ਹੱਥ ਰੱਖਣ ਦਿਆ ਤੇ ਹੱਥ ਬਹੁਤ ਜ਼ਿਆਦਾ ਗੋਰਾ ਲੱਗਣ ਦਿਆ ਦੰਬੂ ਦਾ।
ਯਾਰ ਮਾਸੀ ਪੰਪ ਦਿੰਦੇ ਹੋ ਤੁਸੀਂ।
ਤੇ ਉਧਰ ਪ੍ਰਨੀਤ ਸਿੰਘ ਦੀ ਡਿਊਟੀ ਲਾਤੀ ਬਾਹਰ ਸੋਡਾ ਬਣਾ ਸੋਡਾ ਬਣਾਉਣ ਦੀ। ਦਮੂ ਉੱਠ ਪੁੱਤ। ਤੇ ਪ੍ਰਨੀਤ ਨੂੰ ਮੈਂ ਰੈਸਪੀ ਦੇ ਕੇ ਆਵਾਂ ਵੀ ਸੋਡਾ ਕਿੱਦਾਂ ਬਣਾਉਣਾ, ਉਹਨੂੰ ਬਣਾਉਣਾ ਨਹੀਂ ਆਉਂਦਾ ਹੈਗਾ। Praneet, you know how to make soda?
Yes, yes.
How?
First, seven spoon sugar,
Hmm oh my God. Seven spoon sugar, okay.
then uh, one half.
Add seven spoon sugar in this.
Yes, and then half of uh, yes, yes.
Yes. In this jug. ਹਾਂਜੀ.
ਬੋਲ no. Then half of a glass of water in yes uh, in jar.
Half glass of water, yes. ਹਾਂ, and if you are struggling with opening the ਢੱਕਣ of ਚੀਨੀ ਵਾਲਾ ਡੱਬਾ, then please you can take ਪੋਣਾ and open like that.
Then then uh,
And if you want to take English classes, <laughs> and if you want to take spoken classes from us, then you can come anytime.
Ricos. See, one,
This is one total seven spoon of ਚੀਨੀ.
two, three, four, five, six, seven.
Four. ਕਿੱਡੇ ਧਿਆਨ ਨਾਲ ਮੁੰਡਾ ਸੀਰੀਅਸ ਹੋਇਆ ਪਿਆ, ਮੁੱਛਾਂ ਆ ਗਈਆਂ ਨੇ, ਇਹਦਾ ਵੀ ਰਿਸ਼ਤਾ ਕਰਵਾਓ ਸਾਰੇ ਜਾਣੇ। Seven
Okay, ਨਿੰਬੂ ਕਿੰਨੇ?
ਸੈਵਨ ਸਪੂਨ ਚੀਨੀ ਇਹਦੇ ਚ ਪਾ ਕੇ ਤੇ ਪੰਜ ਛੇ ਨਿੰਬੂ ਲੈ ਕੇ, ਜ਼ਿਆਦਾ ਖੱਟਾ ਪੀਣਾ ਤੇ ਜ਼ਿਆਦਾ ਨਿੰਬੂ ਲੈ ਲਓ, ਨਹੀਂ ਤੇ ਛੇ ਸੱਤ ਨਿੰਬੂ ਲਓ।
ਨਿੰਬੂ ਕਿੰਨੇ?
ਇਹਦੇ ਚ ਨਿਚੋੜ ਕੇ ਚੰਗੀ ਤਰ੍ਹਾਂ ਉਹਨੂੰ ਸਕਵੀਜ਼ ਕਰਕੇ ਤੇ ਉਹਦੇ ਚ ਪਾ ਕੇ ਪਾਣੀ ਤੇ ਉਹਨੂੰ ਦੇ ਦੇ ਗੇੜਾ ਲੈ ਲੈ ਗੇੜਾ ਕਰਵਾ ਦੇਣਾ ਆ। ਤੇ ਨਾਲ ਦੀ ਨਾਲ ਇਹਦੇ ਵਿੱਚ ਤੁਸੀਂ ਕਾਲਾ ਨਮਕ ਵੀ ਐਡ ਕਰ ਦੇਣਾ। ਕਾਲਾ ਨਮਕ ਜ਼ਿਆਦਾ ਐਡ ਕਰੋ, ਵਧੀਆ ਫਲੇਵਰ ਆਉਂਦਾ। ਹੁਣ ਜਦੋਂ ਸੋਡਾ ਬਣ ਜਾਏਗਾ, ਸੋਡਾ ਬਣਨ ਤੋਂ ਬਾਅਦ ਤੁਹਾਨੂੰ ਮਿਲਾਂਗੇ, ਨਾਲੇ ਉਹਦਾ ਟੇਸਟ ਦੱਸਾਂਗੇ, ਠੀਕ ਹੈ? ਇਹ ਵੀ ਦੇਖ ਲਓ ਸੋਡਾ ਹੈਗਾ ਵੀ ਕਿ ਨਹੀਂ।
ਕਾਲੀ ਆਂਦੀ ਹੋਣੀ ਆ।
ਨਹੀਂ ਨਹੀਂ ਨਹੀਂ, ਜਦ ਮੈਂ ਤੁਹਾਨੂੰ ਕਿੰਨੀ ਕਿਹਾ, don't worry about that. ਤੈਨੂੰ ਮੈਂ ਕਿੰਨੀ ਵਾਰੀ ਕਿਹਾ ਕਿ ਟੈਨਸ਼ਨ ਨਹੀਂ ਲੈਣੀ ਇਸ ਚੀਜ਼ ਦੀ, ਤੂੰ ਕਾਲੀ ਕਿ ਗੋਰੀ ਹੈ।
ਯਾਰ ਫੋਨ ਹੀ ਬੇਕਾਰ ਹੈ, ਮੈਂ ਗੋਰੀ ਹਾਂ।
ਹਾਂ, ਫੋਨ ਬੇਕਾਰ ਹੈ। ਤੇ ਆ ਦੇਖੋ, ਦਮਨ ਇੱਧਰ ਬੈੱਡ ਸ਼ੀਟ ਵਿਛਾਉਣ ਲੱਗੀ। ਦਮੂ ਨਾ ਬੈੱਡ ਸ਼ੀਟਾਂ ਵਿਛਾਉਣ ਦੇ ਵਿੱਚ ਬਹੁਤ ਮਾਹਿਰ ਆ, ਹਨਾ ਦਮੂ?
ਹੋਰ
ਜੇ ਕਿਸੇ ਨੇ ਬੈੱਡ ਸ਼ੀਟਾਂ ਵਿਛਾਉਣੀਆਂ ਹੋਣ ਤਾਂ ਦਮੂ ਕੋਲੇ ਆ ਸਕਦਾ। ਤੇ ਲਓ ਜੀ, ਦਮਨ ਚਾਦਰਾਂ ਵਿਛਾਉਣ ਦੇ ਵਿੱਚ ਬਹੁਤ ਜ਼ਿਆਦਾ ਐਕਸਪਰਟ ਹੈ। ਬਹੁਤ ਸੋਹਣੀ ਦਮੂ ਚਾਦਰ ਵਿਛਾਉਂਦੀ ਹੈ। ਮਜਾਲ ਆ ਕਿਤੇ ਚਾਦਰ ਇਕੱਠੀ ਵੀ ਹੋ ਜਾਵੇ।
ਜਿਹਨੇ ਵੀ ਵਿਛਵਾਣੀ ਉਹ ਕੰਟੈਕਟ ਕਰ ਲਓ।
ਹਾਂ, ਪਰ ਇੱਕ ਚਾਦਰ ਵਿਛਾਉਣ ਦੇ ਕਿੰਨੇ ਪੈਸੇ ਮਿਲਣਗੇ?
ਥਾਊਜ਼ੈਂਡ।
ਅਗਲਾ ਕਹੂਗਾ ਥਾਊਜ਼ੈਂਡ ਦੀ ਮੈਂ ਇੱਕ ਹੋਰ ਚਾਦਰ ਨਹੀਂ ਲੈ ਕੇ।
ਮੈਨੂੰ ਬਹੁਤ ਨੀਡ ਹੈ ਥਾਊਜ਼ੈਂਡ ਰੁਪਏ ਦੀ, ਮੈਨੂੰ ਬਹੁਤ ਨੀਡ ਹੈ ਥਾਊਜ਼ੈਂਡ ਰੁਪਏ ਦੀ।
ਹੈਂ, ਸ਼ਾਬਾਸ਼। ਦਮੂ ਕਹਿੰਦੀ ਮੈਨੂੰ ਹਜ਼ਾਰ ਰੁਪਏ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਵਾਹ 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 ਤੇਰੇ ਦਮਿਆ। ਦਮੂ ਆ ਗਈ ਪਿੱਛੇ ਸਾਰਾ ਸਮਾਨ ਜਿਹਾ ਪੁੱਤ ਚੱਕਦੀ।
ਚੱਕ ਦੋ ਹੁਣ, ਤੁਸੀਂ ਹੱਥ ਲਾਇਆ ਤਾਂ ਹੈ ਸਮਾਨ।
ਕੀ ਕੀ ਕਿਹਾ?
ਇਹ ਸਮਾਨ ਚੱਕ ਦੋ ਹੁਣ, ਤੁਸੀਂ ਹੱਥ ਲਾਇਆ ਤਾਂ ਹੈ, ਮੈਂ ਚਾਦਰ ਵਿਛਾ ਰਹੀ ਹਾਂ।
ਅੱਛਾ, ਮੈਂ ਝਾੜੂ ਲੈਣ ਚੱਲੀ ਆ।
ਝਾੜੂ ਲਾਓਗੇ?
ਹਾਂ, ਮੈਂ ਕਮਰੇ ਝਾੜੂ ਕੱਢੂੰਗੀ, ਤੂੰ ਸਾਰੀ ਐਨ ਘੈਂਟ ਜੀ ਸੈਟਿੰਗ ਕਰ ਦੇ ਬਸ।
ਠੀਕ ਹੈ।
ਉਹ ਤਾਂ ਅੱਜ ਦਾ ਦਿਨ ਰਹਿ ਗਿਆ, ਦੇਖੋ ਮੇਰੀ ਕੱਲ ਸਕੂਲ ਲੱਗ ਜਾਣਾ ਮੇਰਾ ਕੱਲ। ਬਟ I am happy ਜਿਹੜੇ ਹਿਸਾਬ ਨਾਲ ਇਸ ਵਾਰ ਛੁੱਟੀਆਂ ਲੰਘੀਆਂ ਸਾਡੀਆਂ। ਹੁਣ ਮੈਂ thank God ਕਰਦੀ ਕਿ ਵਧੀਆ ਸਕੂਲ ਲੱਗ ਰਿਹਾ, ਮੈਂ ਸਕੂਲ ਜਾਵਾਂ, ਉੱਥੇ ਹੀ ਠੀਕ ਆ ਸੀ। ਹੁਣ ਤੇ ਆ ਪੁਰਤਗਾਲ ਦਾ ਮੈਨੂੰ ਉੱਪਰ ਨੋਟੀਫਿਕੇਸ਼ਨ ਆ ਗਿਆ।
ਮਾਸੀ। ਹਮ।
ਹੁਣ ਉੱਪਰ ਕੋਈ ਨੋਟੀਫਿਕੇਸ਼ਨ ਆਉਂਦਾ, ਗੁੱਸਾ ਚੜ ਜਾਂਦਾ। ਇਹਨਾਂ ਨੇ ਸਾਡੀਆਂ ਸਦਰਾਂ ਤੇ ਪਾਣੀ ਫੇਰਤਾ ਸਾਰਾ। ਮੇਰੀ ਕੱਲ ਬਲਿੰਦਰ ਨਾਲ ਫੇਰ ਲੜਾਈ ਹੋ ਗਈ। ਪਤਾ ਨਹੀਂ ਅੱਜ ਕੱਲ ਕੀ ਹੋ ਗਿਆ, ਬਲਿੰਦਰ ਨਾਲ ਬਹੁਤ ਜ਼ਿਆਦਾ ਲੜਾਈ ਹੋ ਰਹੀ ਹੈ। ਕੋਈ ਵੀ ਟੌਪਿਕ ਸ਼ੁਰੂ ਹੁੰਦਾ, ਉਹ ਟੌਪਿਕ ਤੋਂ ਲੜਾਈ ਹੋ ਜਾਂਦੀ ਹੈ। ਸੋ ਮੈਂ ਅਵੋਇਡ ਕਰਦੀ ਕਿ ਮੈਂ ਗੱਲ ਹੀ ਘੱਟ ਕਰਾਂ। ਹਾਂਜੀ, ਕੀ ਕਰਨ ਤੇ ਦਏ ਆ? ਦੇਖੋ ਵੱਡਾ ਸਿਆਣਾ ਸਾਨੂੰ ਇੰਸਟਰਕਸ਼ਨਸ ਦੇਣ ਦੇ ਆ ਵੀ ਸਫਾਈ ਕਰ ਲਓ। ਇਹ ਸਫਾਈ ਕਰਨ ਦੇ ਆ ਭਾਈ ਸਾਹਿਬ ਜੀ, ਤੁਹਾਨੂੰ ਜਿਹੜਾ ਆਪਣਾ ਕੰਮ ਕਿਹਾ ਤੁਸੀਂ ਉਹ ਕਰੋ। ਆਹ ਦੇਖੋ, ਸੋਟੇ ਨੂੰ ਇਦਾਂ ਦੇ ਦਾ ਗੇੜਾ ਲੈ ਲੈ ਗੇੜਾ ਕਰਕੇ ਖੰਡ ਛੇਤੀ ਘੁਲ ਜਾਂਦੀ ਹੈ, ਹਨਾ? ਇਹਨਾਂ ਮੂੰਹ ਕਾਹਤੋਂ ਫੁਲਾਇਆ ਸਮੋਸੇ ਵਰਗਾ ਹੈ? ਆਏ ਹਾਏ ਤੇਰਾ ਮੁਸਕਰਾਨਾ। ਨਹੀਂ ਤਾਂ ਵਾਹਵਾ ਦਿਨ ਹੋ ਗਏ ਇਕੱਠੇ ਕੈਮਰੇ 'ਚ ਨਹੀਂ ਆਏ ਹੈ। ਬਹੁਤ ਦਿਨ ਹੋ ਗਏ ਸਾਡੀ ਜੋੜੀ ਨਹੀਂ ਵੇਖੀ ਹੈਗੀ ਕਿਸੇ ਨੇ ਵੀ, ਅੱਜ ਵੇਖ ਲਓ, ਹਨਾ? ਆਏ ਸ਼ਰਮਾ ਰਹੀ ਹੈ ਸੋਹਣੀ।
ਲੈ ਲੈ।
ਪਰਨੀਤ ਬਹੁਤ ਜ਼ਿਆਦਾ ਸ਼ਰਮਾ ਰਿਹਾ ਆ। ਤੇ ਅਮਨ ਲੱਗੀ ਹੋਈ ਹੈ ਨਹਾਣ। ਮਦਨ, ਵੇਅਰ is ਝਾੜੂ? You don't know? ਲਓ ਜੀ, ਦਮੂ ਨੇ ਚਾਦਰ ਵਿਛਾਤੀ, ਬਟ ਅਜੇ ਬਾਕੀ ਸੈਟਿੰਗ ਕਰਨ ਵਾਲੀ ਆ। ਦਮੂ ਸਾਰਾ ਖਲਾਰਾ ਖਲੂਰਾ ਚੱਕੋ, ਗੱਦੇ ਇੱਕ ਸਾਈਡ ਤੇ ਲਾ ਕੇ ਉਹਦੇ ਤੇ ਸੋਹਣੀ ਚਾਦਰ ਵਿਛਾ ਦਿਓ, ਠੀਕ ਹੈ?
ਬੈੱਡ ਵੀ ਪਿੱਛੇ ਕਰਤੇ। ਓਕੇ।
ਅੱਛਾ, ਬਾਹਰੇ ਕਿੱਧਰ ਆ ਰਹੀਆਂ?
ਹਾਏ
ਉੱਥੇ ਚਲੋ ਅੰਦਰ ਸਾਰੇ ਜਾਣੇ। ਪਰਨੀਤ ਬਣ ਗਿਆ। ਦਮੂ ਤੂੰ ਧੋਖਾ ਦੇ ਕੇ ਮੈਨੂੰ ਇੱਥੇ ਆ ਗਈ ਯਾਰ।
ਯਾਰ, ਭਰ ਕੇ ਰੱਖ ਰਹੀ ਹੂੰ।
ਹੈਂ, ਜਿਹੜਾ ਤੈਨੂੰ ਕੰਮ ਕਿਹਾ ਉਹ ਤੇ ਤੂੰ ਕੀਤਾ ਨਹੀਂ।
ਭਰ ਕੇ ਰੱਖ ਰਹੀ ਸੀ ਆ।
ਚੱਕੋ, ਦੇਖੋ ਆ ਕੇ ਹੁਣ।
ਲਓ ਜੀ, ਹਾਂਜੀ।
ਲੋ ਜੀ, ਸੋਡਾ ਬਣ ਗਿਆ ਸਾਡਾ, ਅੰਗਰੇਜ਼ੀ ਸੋਡਾ, ਇਹਨੂੰ ਪੰਜਾਬੀ ਡੋਲੂ।
ਕਿਉਂ ਗਰਮ ਨੰਗੇ ਦਾ ਬਣਾ ਕੇ ਪਾਵਾਂ?
ਵਾਹ। ਹਾਂਜੀ, ਕੀ ਹੋ ਗਿਆ?
ਸਰਪ੍ਰਾਈਜ਼ ਨਹੀਂ ਹੋਣੀ? ਲੋਕ ਲੋਕ ਗਰਮ ਨੰਗੇ ਦਾ ਬਣਾ ਕੇ
ਹਾਂਜੀ, ਕਿੱਥੇ ਕਿੱਥੇ ਗਿਆ ਉਹ ਅਮਨ?
ਫਿਰਦਾ ਹੋਣਾ, ਫਿਰ ਧੱਕੇ ਖਾਂਦਾ ਹੋਣਾ।
ਇੱਥੋਂ ਹੀ ਤਾਂ ਆਵਾਜ਼ ਆਈ ਸੀ ਉਹਦੀ।
ਅਮਨ ਨੇ ਦੋ ਦੋ ਬੁਟੀਕ ਬਣਾ ਰੱਖੇ ਨੇ, ਆ ਵੀ ਕਮਰਾ ਬੁਟੀਕ ਬਣਾਤਾ, ਉਹ ਤੇ ਚੱਲ ਹੈਗਾ ਹੀ ਹੈਗਾ ਸੀਗਾ।
ਉਹ ਉਧਰ ਸਲਾਈ ਹੋਏ ਨੇ, ਇੱਧਰ ਇੱਧਰ ਸਲਾਈ ਹੋਏ ਪਏ ਨੇ, ਉਧਰ ਆਣ ਸਿਰ ਚ ਪਏ ਨੇ। ਦਮੂ ਦੋ ਮੈਨੂੰ ਪਾਣੀ ਪੂਣੀ ਪੀਣ ਨੂੰ ਘੁੱਟ।
ਅੱਛਾ, ਤੂੰ ਕੀ ਉਹ ਕਰਕੇ ਆਈ ਐ?
ਤੁਸੀਂ ਨਹਾ ਕੇ ਥੱਕ ਗਏ?
ਹਾਂ, ਨਹਾ ਕੇ ਥੱਕ ਗਈ ਅਮਨ, ਸ਼ਾਬਾਸ਼।
ਨਹਾ ਕੇ ਥੱਕ ਗਈ ਮੈਂ।
ਮਮਾ, ਬਣਾਓ।
ਕਿੱਥੇ ਉਹ ਹੋ ਬੰਦਾ ਤੇ ਆ ਲੁਕਿਆ ਬੈਠਾ ਹੈ ਹੋ।
ਆਮਾ, ਚੱਪਲ ਦੋ।
ਹਾਂਜੀ,
ਬਸ ਉਹ ਮੈਂ ਜਿੱਦਾਂ ਉਹ ਬਣਿਆ ਹੋਇਆ ਨਾ ਲਹਿੰਗਾ ਸਾਰਾ ਜਿੱਦਾਂ।
ਚੱਪਲ, ਚੱਪਲ।
ਨਹੀਂ ਤੇ ਮੈਨੂੰ ਵੀ ਪਾ ਕੇ ਦੇਈਂ ਪੁੱਤ। ਹੂੰ, ਕਾਲਾ ਲੂਣ ਪਨੀਤ ਨੇ ਥੋੜਾ ਜਿਹਾ ਘੱਟ ਐਡ ਕਰਤਾ ਤੇ ਹੁਣ ਪਰਨੀਤ ਐਡ ਕਰ ਰਿਹਾ ਵਿੱਚ।
ਜੀ ਮੰਮਾ।
ਉਹ ਮਿਸ਼ਕ ਕਿੱਦਾਂ ਕਰਨਾ ਹੁਣ? ਤੂੰ ਪਾਣਾ ਕਿੱਦਾਂ ਭੁੱਲ ਗਿਆ ਕਾਲਾ ਲੂਣ?
ਹੂੰ
ਨਹੀਂ ਯਾਰ, ਪਾਈ ਹੋਰ।
ਹਾਂ ਮੋਟੋ, ਕਿੰਨਾ ਕੁ ਪੀਣਾ?
ਔਰ ਮੈਨੂੰ
ਉਹ ਯਾਰ, ਉਹ ਮਸਾਲਾ ਤੂੰ ਮਗਰਮੱਛ।
ਮਗਰਮੱਛ ਜਿਹਾ ਤੂੰ ਮਗਰਮੱਛ।
ਪਰੇ ਹੋ ਜਾ ਫਤਿਹ।
ਇਹ ਤੁਹਾਨੂੰ ਲੱਗਦੇ ਨੇ ਸਾਰੇ ਕੀ ਤੇਰਾ?
ਤੂੰ ਗਰਮਸ਼।
ਮੇਕਅਪ ਕਰਿਓ, ਮੇਰਾ ਮੂੰਹ ਕਾਲਾ ਹੈ, ਮੈਨੂੰ ਪਤਾ ਹੈ।
ਪਹਿਲਾਂ ਮੈਨੂੰ ਤੂੰ ਯਾਰ ਇਹਦੇ ਪਾਥੀ ਜਿੱਡੇ ਮੂੰਹ ਦਾ ਮੇਰਾ ਕਹਿੰਦੀ ਮੇਕਅਪ ਕਰਿਓ, ਕਦੀ ਕਹਿੰਦੀ ਮੈਨੂੰ ਮੋਤੀਆਂ ਵਾਲਾ ਸੂਟ ਕੱਢ ਕੇ ਦਿਓ। ਕੀ ਸ਼ਦਾ ਹੋਇਆ ਤੈਨੂੰ?
ਬਸ ਮੋਤੀਆਂ ਦਾ ਸੂਟ ਕਰ ਤੇ ਮੇਕਅਪ ਕਰ ਦੋ ਬਸ।
ਹਾਂ, ਇਹ ਚਾਅ ਹੀ ਹੁੰਦੇ ਨੇ ਮੇਕਅਪ ਦੇ ਤੇ ਉਹਦੇ।
ਇਹ ਬਸ ਫੋਟੋ ਖਿੱਚਣੀ ਹੈ ਨਾ, ਹੋਰ ਕੁਝ ਨਹੀਂ ਕਰਨਾ।
ਹਾਂ ਹੂੰ ਹੋਰ ਹਨੀ ਤੇ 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 ਫਿਲਟਰ ਲਾ ਕੇ ਇੱਦਾਂ ਹੀ ਖਿੱਚ ਲਓ ਫੋਟੋ।
ਫਿਲਟਰ ਲੱਗ ਜੂਗਾ ਬਾਕੀ। ਹੋਰ
ਹੋਰ ਕੀ ਉਮਰ ਹੈ ਨਾ, ਇਹ ਉਮਰ ਕਿੱਡੀ ਸੋਹਣੀ ਹੈ ਨਾ ਵੈਸੇ, ਇਹ ਉਮਰ ਬਾਰ-ਬਾਰ ਨਹੀਂ ਮਿਲਣੀ ਹੈਗੀ, ਲੰਘ ਗਈ ਸਾਡੀ, ਹੁਣ ਅਸੀਂ ਫਸ ਗਏ ਇੱਥੇ ਕਬੀਲਦਾਰੀਆਂ 'ਚ। ਆਹ ਥੋਪੜਾ ਦੇ ਲਿਆ, ਆਹ ਲਿਪਸਟਿਕ ਲਾਣੀ ਪੈਂਦੀ ਕਿ ਵਿਆਹ ਤੋਂ ਬਾਅਦ ਮੂੰਹ ਚੰਗਾ ਨਹੀਂ ਲੱਗਦਾ ਲਿਪਸਟਿਕ ਹੈ ਤੇ ਨਹੀਂ ਤੇ ਜੀ ਨਹੀਂ ਕਰਦਾ ਹੈਗਾ ਲਿਪਸਟਿਕ ਲਾਉਣ ਨੂੰ ਵੀ, ਵੀ ਛੱਡ ਪਰੇ, ਕੀ ਮੇਕਅਪ ਕਰਨਾ।
ਅੱਛਾ, ਤੁਹਾਡਾ ਥੋਪੜਾ ਮੈਨੂੰ ਲੱਗਿਆ ਮੈਨੂੰ ਕਹਿ ਰਹੇ ਹੋ।
ਤੇ ਆਹ ਉਮਰ ਬੜੀ ਸੋਹਣੀ ਹੈ, ਧੀਆਂ ਨੂੰ ਖੁਸ਼ ਰੱਖਿਆ ਕਰੋ ਜਿਨ੍ਹਾਂ ਦੇ ਅਜੇ ਵਿਆਹ ਨਹੀਂ ਹੋਏ, ਚੰਗਾ। ਹਾਂ, ਵਿਆਹ ਤੋਂ ਬਾਅਦ ਕੁੜੀਆਂ ਕਬੀਲਦਾਰੀ 'ਚ ਫਸ ਜਾਂਦੀਆਂ ਨੇ ਤੇ ਉਹ ਵਿਚਾਰੀਆਂ ਦੇ ਅੱਧੇ ਸ਼ੌਂਕ ਦੇ ਵਿੱਚ ਹੀ ਰਹਿ ਜਾਂਦੇ ਨੇ।
ਹੂੰ
ਚੱਲ ਪਤੀ ਮਿਲ ਜਾਣ ਸ਼ੌਂਕ ਪੂਰੇ ਕਰਨ ਵਾਲੇ ਤੇ ਚਲੋ ਕੀ ਕਹਿਣੇ ਹਨਾ। ਉਹ ਸੁੱਖ ਨਾਲ ਮਿਲਿਆ ਹੋਇਆ ਮੈਨੂੰ ਖੜੂਸ ਜਿਹਾ, ਪਰ ਮੇਰੀ ਲੜਾਈ ਹੋ ਗਈ ਕੱਲ ਦੀ ਉਹਦੇ ਨਾਲ।
ਹੂੰ
ਪਰ ਮੇਰੀ ਬੱਚਿਆਂ ਵਾਲੀ ਲੜਾਈ ਹੁੰਦੀ ਹੈ, ਐਡਾ ਕੋਈ ਲੰਬਾ ਵੱਡਾ ਚੱਕਰ ਨਹੀਂ ਹੁੰਦਾ। ਗਲਤੀ ਵੀ ਮੇਰੀ ਹੁੰਦੀ ਹੈ, ਬਟ ਉਹ ਅੱਡ ਗੱਲ, ਮੈਂ ਮੰਨਦੀ ਨਹੀਂ ਹੈਗੀ ਜਦੋਂ ਤੱਕ ਬੰਦਾ ਨਹੀਂ ਸੌਰੀ ਬੋਲਦੇ ਹੈਗੇ, ਮੈਂ ਆਪਣੀ ਗਲਤੀ ਨਹੀਂ ਮੰਨਦੀ ਹੈਗੀ। ਤੇ ਕੋਈ ਗੱਲ ਨਹੀਂ, ਉਹ ਐਡਾ ਕੋਈ ਚੱਕਰ ਨਹੀਂ। ਵੈਸੇ ਕਾਮਨ ਚੀਜ਼ ਮੈਂ ਕਹਿ ਰਹੀ ਹਾਂ, ਉਹ ਨਾ ਕਿਤੇ ਸੀਰੀਅਸ ਹੋ ਗੈਸ ਜੇ ਮਾਰਨ ਲੱਗ ਜਿਓ ਵੀ ਕਿਤੇ ਗਗਨ ਬੜੀ ਦੁਖੀ ਹੋਈ ਪਈ ਹੈ। ਮੈਂ ਕਾਮਨ ਕਹਿ ਰਹੀ ਹਾਂ ਕਿ ਧੀਆਂ ਨੂੰ ਖੁਸ਼ ਰੱਖਿਆ ਕਰੋ ਪੇਕੇ ਘਰੀ, ਹਨਾ।
ਚਲ ਫਿਰ ਸੂਟ ਕੱਢ ਕੇ ਦੋ।
ਹੂੰ, ਦਿੰਨੀ ਆ ਸੂਟ ਕੱਢ ਕੇ, ਪਹਿਲਾਂ ਮੇਰੇ ਨਾਲ ਕੰਮ ਕਰਾ, ਕਹਿੰਦੀ ਸੂਟ ਕੱਢ ਕੇ ਦੋ।
ਤੇ ਇੱਧਰ ਕਰ ਰਹੇ ਨੇ ਮਾਸੀ ਕੰਮ ਬੁਟੀਕ ਦਾ ਬੈਠ ਕੇ, ਤੇ ਇੱਧਰ ਪਰਨੀਤ ਨਾਲ ਰਖਵਾਲੀ ਕਰ ਰਿਹਾ।
आप कुछ बोलना चाहेंगे?
नहीं, हम कुछ नहीं बोलना चाहेंगे।
ये देखो, मेरी बहन प्रसाद खा रही है। ये देखो, ਆਹ ਨਿੰਬੂ ਪਾਣੀ ਪੀ ਪੀ ਕੇ ਇੱਥੇ ਹੀ ਰੱਖੇ ਹੋਏ ਨੇ। ਕਾਲਾ ਨਮਕ ਵੀ ਆ ਗਈ।
ਹੋਰ ਹੋਰ।
ਤੁਸੀਂ ਮਾਸੀ ਗਰਮੀ 'ਚ ਬੈਠੇ ਹੋ, ਏਸੀ ਵੀ ਨਹੀਂ ਲੱਗਿਆ।
ਮੈਨੂੰ ਬਹੁਤ ਵਧੀਆ ਲੱਗਦਾ।
ਬਹੁਤ ਵਧੀਆ ਲੱਗਦਾ ਹੈ।
ਅੱਛੀ ਫੀਲਿੰਗ ਆਤੀ ਹੈ।
जब पैसा आता है ना तो तब कोई गर्मी नहीं लगती।
ਗਰਮੀ ਨਹੀਂ ਲੱਗਦੀ, ਬਿਲਕੁਲ ਬਿਲਕੁਲ ਸਹੀ ਗੱਲ ਹੈ।
ਤੇ ਇੱਧਰ ਸਾਡੇ ਮਾਸੀ ਜੀ, ਗਰਮੀ ਲੱਗ ਰਹੀ ਹੈ। ਜਿਹੜੇ ਅਸੀਂ ਗਰਮੀ 'ਚ ਕੰਮ ਕਰਦੇ ਹਾਂ ਉਹ।
ਇੱਕ ਮਿੰਟ ਨਹੀਂ ਹੋਇਆ ਏਸੀ ਬੰਦ ਕਰਨ ਨੂੰ। ਅੱਜ ਮੰਮੀਆਂ ਤੁਹਾਡੀਆਂ ਤੁਹਾਨੂੰ ਰੋਟੀਆਂ ਲਾ ਲਾ ਕੇ ਦਿੰਦੀਆਂ ਨੇ ਉੱਥੇ ਚੁੱਲ੍ਹਿਆਂ ਤੇ, ਤੇ ਆਹ ਹੁਣ ਝਾੜੂ ਲਾਉਂਦੀਆਂ ਨੇ ਪੰਤਾਲੀ ਡਿਗਰੀ ਸੈਲਸੀਅਸ ਚ।
ਸੈਲਸੀਅਸ,
ਨਾਲ ਸਾਰਾ ਦੱਸਣਾ ਨਾ।
It's Celsius.
Celsius. ਹੁਣ ਵੇਦਾ ਠੰਡਾ ਕਮਰਾ ਪਿਆ।
ਮੂੰਹ ਹੀ ਮੁੜ ਜਾਂਦਾ ਹੈ। ਪਾਈ ਵੀ ਇਹਨੇ ਬਣਾਉਣਾ ਤਾਂ ਵੀ ਇਹਨੂੰ ਗਰਮੀ ਲੱਗ ਰਹੀ ਹੈ।
ਹਾਂ, ਹੁਣ ਬਸ।
ਇਹ ਚੰਗੀ ਤਰ੍ਹਾਂ ਮਾਸੀ ਉੱਥੋਂ ਵੀ, ਉਹ ਉੱਥੋਂ ਉਧਰੋਂ
ਆ ਤੁਹਾਡਾ ਸਕੇਲ ਬੈੱਡ ਥੱਲੋਂ ਨਿਕਲਿਆ ਜੀ।
ਤੁਸੀਂ ਯੂਜ਼ ਕੀਤਾ ਸੀਗਾ ਉਦੋਂ
ਆਹ ਦੇ, ਮੈਨੂੰ ਅੰਨੀ ਨੂੰ ਬੈਟ ਪਿਆ ਅੱਗੇ ਦਿਖਣ ਨਹੀਂ ਦਿਆ। ਮੈਂ ਕਿਹਾ ਝਾੜੂ ਕਿੱਥੇ ਫਸਣ ਦਿਆ, ਦੇਖ ਲਓ ਹਨਾ, ਇਨਵਿਜ਼ੀਬਲ ਹੋ ਗਿਆ ਸੀਗਾ।
ਬੈਟ। ਅੱਛਾ, ਮੈਨੂੰ ਵੀ ਨਹੀਂ ਦਿਖ ਰਿਹਾ ਸੀ, ਹੁਣ ਦਿਖਿਆ ਮੈਨੂੰ। ਮਾਸੀ, ਸਕੇਲ ਚੈੱਕ ਕਰੋ ਭੈਣ ਬਣ ਕੇ।
ਉਹ ਤੂੰ ਚੱਕੇਂਗੀ ਅੱਗੇ ਆ ਕੇ।
ਚੰਗੀ ਤਰ੍ਹਾਂ ਚੈੱਕ ਕਰੋ ਮਾਸੀ, ਕੂੜਾ ਜਮਾ ਵੀ ਨਹੀਂ ਰਹਿਣਾ ਚਾਹੀਦਾ।
ਜਮਨ ਲੈਣਾ ਚਾਹੀਦਾ।
ਹਾਂ,
ਇੰਨਾ ਰੋਬ ਤੇ ਮੇਰੇ ਘਰ ਵਾਲੇ ਨੇ ਮਾਰਿਆ ਜਿਹੜਾ ਤੂੰ ਮੈਨੂੰ ਮਾਰੀ ਹੈ।
ਉਹਦੀ ਕਮੀ ਪੂਰੀ ਕਰ ਰਹੀ ਹੈ ਨਾ ਮੈਂ।
ਦੇਖ ਲਓ, ਰੋਜ਼ ਝਾੜੂ ਲੱਗਣ ਦਾ ਕੀ ਫਾਇਦਾ।
ਆ ਦੇਖੋ, ਪਿੱਛੇ ਰਹਿ ਗਿਆ। ਇੱਥੇ ਤੁਸੀਂ ਫਿਰ ਤੋਂ ਮਾਰਿਆ ਸੀ ਝਾੜੂ, ਪਿੱਛੇ ਆ ਗਿਆ ਕੂੜਾ। ਆ ਫੱਤੀ ਗੋਲੀ ਫੜਾ ਦਿਓ।
ਉਹ ਕੀ ਕਰਨ ਦੇ ਅਮਨ ਮਾਸੀ ਹੋਣੀ?
ਗੋਲੀ ਇੰਨੀ ਮਹਿੰਗੀ ਆਂਦੀ ਹੈ, ਤੁਸੀਂ ਸੁੱਟਤੀ।
ਅਮਨ ਮਾਸੀ ਨਹੀਂ ਕਰਨ ਦੇ।
ਹੁਣ ਮਾਸੀ ਬੁਟੀਕ 'ਚ ਕੰਮ ਕਰ ਰਹੇ ਨੇ।
ਚੱਲ ਹੁਣ ਨਾ ਮੈਂ ਉਹ ਕਰਾਂ, ਲੈ ਤੂੰ ਇਹਦੇ 'ਚ ਆਪਣਾ ਸਮਾਨ ਇਕੱਠਾ ਕਰ, ਮੈਂ ਪਹਿਲਾਂ ਪੋਚਾ ਲਿਆ, ਮੈਂ ਇੱਧਰੋਂ ਪੋਚਾ ਲਾ ਕੇ ਤੇ ਉਹਨੂੰ ਏਸੀ ਲਾ ਦੇਵਾਂ, ਉਹ ਬੈਠੇ ਆਰਾਮ ਨਾਲ ਅੰਦਰ। ਤੇ ਚਲੋ ਜੀ, ਹੁਣ ਅਸੀਂ ਬਾਕੀ ਕੰਮ ਕਰ ਲਈਏ ਤੇ ਅੱਜ ਦਾ ਵਲੌਗ ਵੀ ਅਸੀਂ ਇੱਥੇ ਹੀ ਐਂਡ ਕਰੀਏ।
ਅੱਜ ਦਾ ਵਲੌਗ ਕਰਦੇ ਆਪਾਂ ਇੱਥੇ ਹੀ ਖਤਮ।
ਤੇ ਹੁਣ ਤੁਹਾਨੂੰ ਮਿਲਾਂਗੇ ਵੀ ਤੇ ਫਿਰ ਹੁਣ ਨਵੇਂ ਵੀ ਦੇ ਵਲੌਗ ਦੇ ਨਾਲ ਮਿਲਾਂਗੇ ਤੇ ਅਗਲਾ ਵੀ ਤੇ ਵਲੌਗ ਅਸੀਂ ਬਣਾਉਣਾ ਬਣਾਉਣਾ। ਬਹੁਤ ਵਧੀਆ ਬੰਦਾ ਯਾਰ ਇਹ ਸੱਚੀ, ਹੈ ਨਾ ਦਮੋ? ਵੈਸੇ ਖੁਸ਼ ਅੱਜ ਕੱਲ ਜੇ ਖੁਸ਼ ਰਹਿਣਾ ਤੇ ਉਹ ਇਦਾਂ ਹੀ ਹਨਾ ਆਪਾਂ ਰਹਿ ਸਕਦੇ ਆ, ਅਦਰਵਾਈਜ਼ ਚਲੋ ਛੱਡੋ ਛੱਡੋ ਪਰਾਂ, ਏਦਾਂ ਸੀਰੀਅਸ ਨਹੀਂ ਹੋਣਾ ਹੈਗਾ, ਠੀਕ ਹੈ।
ਬਹੁਤ ਘੈਂਟ ਰੌਣਕਾਂ ਲਾਈ ਰੱਖਦਾ ਹੈ। ਸਕਦੇ ਆ, ਨਹੀਂ ਸਕਦੇ ਆ।
ਤੇ ਹੁਣ ਅਗਲੀ ਵੀ ਤੇ ਆਪਾਂ ਵੀਡੀਓ ਪਾਵਾਂਗੇ ਤੇ ਤੁਸੀਂ ਵੀ ਤੇ ਸਾਰੇ ਚੈਨਲ ਨੂੰ ਵੀ ਤੇ ਕਰ ਲਓ ਸਬਸਕ੍ਰਾਈਬ ਤੇ ਦੱਸ ਕੇ ਪੂਰੇ ਕਰ ਦਿਓ। ਦਮੂ ਚੀ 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 ਕਰਨ ਦੀ ਹੈ ਕਿ ਮਾਸੀ ਛੇਤੀ ਕੰਮ ਨਿਬੇੜ ਕੇ ਤੇ ਮੈਨੂੰ ਮਾਸੀ ਸੂਟ ਕੱਢ ਕੇ ਦੇਵੇ ਕੋਈ।
ਮਾਸੀ, ਸੱਚੀ ਦੋਗੇ? ਮੈਂ ਮਜ਼ਾਕ ਨਹੀਂ ਕਰ ਰਹੀ ਮਾਸੀ, ਮੈਂ ਸੀਰੀਅਸ ਹਾਂ।
I am also not joking, I am also serious.
ਤੁਸੀਂ ਕੱਢ ਕੇ ਦੋਗੇ?
ਅੱਛਾ, ਐਡਾ ਰੋਬ।
ਹਾਂਜੀ, ਰੋਬ ਮਾਰੂੰਗੀ, ਮਾਂ ਹੈ ਤੂੰ ਮੇਰੀ।
ਹਾਂ, ਤੇ ਚੰਗਾ ਤੁਸੀਂ ਵੀ ਸਾਰੇ ਜਣੇ ਕੰਮ ਕਰੋ, ਮੈਂ ਦਵਾਂ ਇਹਨੂੰ ਜਰਾ ਸੂਟ ਕੱਢ ਕੇ, ਜਿਹੜੀ ਮੇਰੇ ਤੇ ਐਡਾ ਰੋਬ ਡਈ ਹੈ ਨਾ ਪਾਣ।
ਮਾਸੀ, ਤੁਹਾਡਾ ਮੱਥਾ ਏਡਾ, ਮਰ ਜਾ ਮੈਂ, ਏਡਾ ਮੱਥਾ।
ਕਹਿੰਦੇ ਕਰਮਾਂ ਵਾਲਾ ਹੁੰਦਾ ਜਿਹਦਾ, ਕਹਿੰਦੇ ਉਹ ਬੰਦਾ ਕਰਮਾਂ ਵਾਲਾ ਹੁੰਦਾ ਜਿਹਦਾ ਮੱਥਾ ਵੱਡਾ ਹੁੰਦਾ। ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ, ਠੀਕ ਹੈ।
ਆਪਣੇ ਵਿਆਹ ਦੇ ਮਾਮਲੇ 'ਚ ਤੇ ਮੈਂ ਕਰਮਾਂ ਵਾਲੀ ਹੀ ਹਾਂ, ਮੈਂ ਐਵੇਂ ਕਹਾਂ, ਸਾਰੀਆਂ ਕੁੜੀਆਂ ਹੋਣ ਕਰਮਾਂ ਵਾਲੀਆਂ। ਤੇ ਹੁਣ ਮੇਰੇ ਘਰ ਵਾਲੇ ਨੇ ਇਹ ਵੀਡੀਓ ਵੇਖਣੀ ਤੇ ਉਹ ਭਾਵੇਂ ਫਿਰ ਪੰਪ 'ਚ ਆ ਜੇ ਵੀ ਮੇਰੀਆਂ ਤਾਰੀਫਾਂ ਹੁੰਦੀਆਂ ਨੇ, ਹਨਾ, ਪਰ ਕੋਈ ਚੱਕਰ ਨਹੀਂ ਹੈਗਾ। ਤੇ ਬਾਕੀ ਬਾਹਰ ਦੇ ਮਾਮਲੇ 'ਚ ਥੋੜਾ ਜਿਹਾ ਪਤਾ ਨਹੀਂ ਕੀ ਹੋਇਆ ਸੀਗਾ, ਰੱਬ ਨੇ ਲਿਖਦਾ ਲਿਖਦਾ ਵਿੱਚ ਫੇਰ ਕਦੀ ਪੈਨਸਲ ਦਾ ਸਿੱਕਾ ਟੁੱਟ ਜਾਂਦਾ ਹੋਣਾ, ਫੇਰ ਰੋਕ ਕੇ ਲਿਖਦਾ ਹੋਣਾ, ਫੇਰ ਸਾਈਕਲ ਪੈਨਸਲ ਦਾ ਸਿੱਕਾ ਟੁੱਟ ਜਾਂਦਾ ਹੋਣਾ, ਫੇਰ ਰੋਕ ਕੇ ਲਿਖਦਾ ਹੋਣਾ, ਤਾਂ ਕਰਕੇ ਥੋੜੀ ਜਿਹੀ ਵਿੱਚ ਰੁਕਾਵਟ ਪੈ ਰਹੀ ਆ। ਬਟ it's okay, ਕਭੀ ਤਾਂ ਹੋਗਾ ਹੀ, ਹੈ ਨਾ ਦਮੂ? ਯਾਰ ਵਲੋਗ ਦੀ ਐਂਡਿੰਗ ਹੀ ਸਾਡੀ ਬੜੀ ਜ਼ਿਆਦਾ ਲੰਬੀ ਹੋ ਗਈ, ਕਦੋਂ ਦੀ ਅਸੀਂ ਬਾਏ ਬਾਏ ਕਰਨ ਦੇ ਆ।
ਹੂੰ।
ਚਲੋ ਜੀ, ਓਕੇ ਜੀ, ਟਾਟਾ, ਬਾਏ ਬਾਏ। ਹੁਣ ਤੁਹਾਨੂੰ ਮਿਲਾਂਗੇ ਕੱਲ ਸਕੂਲ ਤੋਂ ਬਾਅਦ। ਸਕੂਲੇ ਕੱਲ ਸਾਰੀਆਂ ਸਹੇਲੀਆਂ ਮਿਲੀਆਂ ਨੂੰ ਮੈਂ ਮਿਲਣਾ ਆਪਣੀਆਂ ਨੂੰ, ਤੇ ਬਹੁਤ ਵਧੀਆ ਲੱਗ ਰਿਹਾ ਆ। ਓਕੇ ਜੀ, tata, bye bye, love you all.